ਐਕਟਿਵਾ ਸਵਾਰ ਨੌਜਵਾਨ ਨੂੰ ਇੱਕ ਬੱਸ ਦਰੜ ਕੇ ਚਲੀ ਜਾਂਦੀ ਹੈ ਤੇ ਮੋਟਰਸਾਈਕਲ ਗੱਡੀਆਂ ਵਾਲੇ ਲੋਕ ਦੇਖ ਦੇਖ ਕੇ ਲੰਘਦੇ ਰਹੇ, ਪਰ ਕਿਸੇ ਨੇ ਵੀ ਤੜਫਦੇ ਨੌਜਵਾਨ ਦੀ ਸਾਰ ਨਾ ਲਈ। ਉਸ ਨੂੰ ਚੁੱਕ ਕੇ ਹਸਪਤਾਲ ਤੱਕ ਹੀ ਪਹੁੰਚਾਉਣਾ ਸੀ, ਪਰ ਉਹਨਾਂ ਦੇ ਵਿੱਚੋਂ ਕੋਈ ਵੀ ਇਹ ਦੇਖਣ ਲਈ ਨਹੀਂ ਰੁਕਿਆ ਕਿ ਉਹ ਮਰਿਆ ਹੈ ਜਾਂ ਫਿਰ ਉਸ ਦੇ ਸਾਹ ਚੱਲ ਰਹੇ ਨੇ। ਦੱਸਦੀ ਕਿ ਇਹ ਵੀਡੀਓ ਗੁਜਰਾਤ ਦੀ ਦੱਸੀ ਜਾ ਰਹੀ ਹੈ, ਜਿਸ ਨੂੰ ਵੇਖ ਕੇ ਤੁਹਾਡਾ ਵੀ ਦਿਲ ਝੰਜੋੜਿਆ ਜਾਵੇਗਾ। ਨੌਜਵਾਨ ਨੂੰ ਦਰੜ ਕੇ ਲੰਘਣ ਵਾਲਾ ਡਰਾਈਵਰ ਵੀ ਬੱਸ ਨੂੰ ਭਜਾ ਕੇ ਲੈ ਗਿਆ ਤੇ ਲੋਕ ਵੀ ਹਾਦਸੇ ਦਾ ਸ਼ਿਕਾਰ ਹੋਏ ਨੌਜਵਾਨ ਨੂੰ ਸੜਕ ਉੱਤੇ ਡਿੱਗੇ ਨੂੰ ਦੇਖਦੇ ਰਹੇ, ਪਰ ਕਿਸੇ ਨੇ ਹਿੰਮਤ ਨਾ ਕੀਤੀ ਕਿ ਐਂਬੂਲੈਂਸ ਨੂੰ ਬੁਲਾ ਕੇ ਉਸ ਨੂੰ ਹਸਪਤਾਲ ਲਿਜਾਇਆ ਜਾਵੇ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕਾਂ ਦੇ ਵੱਲੋਂ ਨੌਜਵਾਨ ਦੇ ਕੋਲ ਦੀ ਲੰਘਣ ਵਾਲਿਆਂ ਨੂੰ ਬੇਜ਼ਮੀਰੇ ਵੀ ਕਿਹਾ ਜਾ ਰਿਹਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜੇਕਰ ਕੋਈ ਇਹਨਾਂ ਦਾ ਪਰਿਵਾਰਿਕ ਮੈਂਬਰ ਹੁੰਦਾ ਤਾਂ ਫਿਰ ਵੀ ਇਸੇ ਤਰ੍ਹਾਂ ਕੋਲ ਦੀ ਲੰਘ ਜਾਂਦੇ, ਉਹਨਾਂ ਨੂੰ ਹਸਪਤਾਲ ਨਾ ਪਹੁੰਚਾਉਂਦੇ। ਦੱਸਦੇ ਕਿ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਗੁਜਰਾਤ ਦੀ ਦੱਸੀ ਜਾ ਰਹੀ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਆਪਣੇ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। Bureau report, Punjabi Lok channel.